ਅਸੀਂ ਪੂਰੇ ਪੰਜਾਬ ਨੂੰ ਬਚਾਉਣਾ। ਇਹ ਛੋਟੇ ਜਿਹੇ ਗੁਰਦਾਸਪੁਰ ਸ਼ਹਿਰ ਵਿੱਚ ਜਿੱਥੇ ਮੰਨ ਲਓ, ਮੈਂ ਥੋੜਾ ਜਿਹਾ ਸੁਝਾਅ ਦਿੰਦਾ ਕਿ 1000 ਪਬਲਿਕ ਆਮ ਇੱਥੋਂ ਦਾ ਨਾਗਰਿਕ ਰਹਿ ਰਿਹਾ, ਉਹਨਾਂ ਦੇ ਵਿੱਚ 2000 ਪ੍ਰਵਾਸੀ ਰਹਿ ਰਿਹਾ। ਜੇਕਰ ਲੁਧਿਆਣਾ, ਅੰਮ੍ਰਿਤਸਰ,
ਟੀਚਾ ਮਿੱਥਿਆ ਹੋਇਆ ਉਹਨੂੰ ਅਸੀਂ ਪੂਰਾ ਕਰ ਲਈਏ। ਸੋ ਧੀਰੇ ਧੀਰੇ ਟਾਈਮ ਲੱਗੇਗਾ, ਲੇਕਿਨ ਪੂਰਾ ਹੋ ਜਾਏਗਾ। ਸੋ ਹੁਣ ਮੈਂ ਬੇਨਤੀ ਕਰਾਂਗਾ, ਕਿਹਨਾਂ ਨੂੰ ਕਰਾਂ ਮੈਂ? ਵਿਨੇ ਜੀ ਨੂੰ? ਵਿਨੇ ਜੀ, ਆਇਓ ਜਰਾ ਪਲੀਜ਼। ਤਾਲੀਆਂ ਮਾਰ ਦਿਓ, ਗਲਾ ਬੈਠਾ ਹੋਇਆ ਜੇ। ਤੁਸੀਂ ਦੇਖੋਗੇ ਕਿ ਜਿਹੜੇ ਸਾਡੇ ਸਨਾਤਨ ਕ੍ਰਾਂਤੀ ਦਲ ਦੇ ਜਿਹੜੇ ਸਦੱਸਿਆ ਆ ਨਾ, ਉਹਨਾਂ ਦੇ ਵਿੱਚੋਂ ਜੇ 10 ਜਣੇ ਆ ਤੇ 10 ਜਣੇ ਵਿੱਚੋਂ 7 ਜਣੇ ਦੇ ਗਲੇ ਬੈਠੇ ਹੋਏ ਨੇ। ਉਹਦਾ ਕਾਰਨ ਪਤਾ ਕੀ ਹੈ? ਪਹਿਲਾਂ ਅਸੀਂ ਮੀਟਿੰਗਾਂ ਦੇ ਵਿੱਚ ਬੋਲਦੇ ਆ, ਫਿਰ ਅਸੀਂ ਸਲਾਹਾਂ ਕਰਦੇ ਆ, ਫਿਰ ਬਹਿਸ ਕਰਦੇ ਆ, ਬੜਾ ਕੁਝ ਕਰਦੇ ਪਏ ਆ, ਤੇ ਲੇਕਿਨ ਉਹ ਸਮਾਜ ਜਿਹੜਾ ਵਾ
ਜੈ ਸ਼੍ਰੀ ਰਾਮ। ਬਿੱਟੂ ਭਾਜੀ ਬੜੇ ਸਾਫ਼ ਸਾਫ਼ ਸ਼ਬਦਾਂ 'ਚ ਸਭ ਕੁਝ ਦੱਸ ਗਏ ਨੇ। ਮੈਂ ਇੱਕੋ ਹੀ ਗੱਲ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਬੋਰੀ ਕੋਈ ਪਈ ਹੈ ਕੋਨੇ ਤੇ, ਤੇ ਬੋਰੀ ਨੂੰ ਆਪਣੇ ਸਿਰ ਤੇ ਆਉਣ ਦਾ ਇੰਤਜ਼ਾਰ ਕਿਉਂ ਕਰ ਰਹੇ ਹੋ? ਸਿਰ ਪਾੜ ਦੇਣਾ ਤਾਂ ਤੁਸੀਂ ਉਹਨਾਂ ਬੋਰੀਆਂ ਨੂੰ ਨਜ਼ਰਅੰਦਾਜ਼ ਨਾ ਕਰੋ। ਉਹ ਬੋਰੀਆਂ ਅਸਲੇ ਦੀਆਂ ਭਰੀ।
ਇਸ ਕਰਕੇ ਕੀਤੀ ਹੈ ਕਿ ਅਸੀਂ ਪ੍ਰਸ਼ਾਸਨ ਨੂੰ 30 ਤਰੀਕ ਦਾ ਟਾਈਮ ਦਿੱਤਾ ਸੀ ਵੀ ਜਿਹੜੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਪ੍ਰਵਾਸੀ ਰਹਿ ਰਹੇ ਆ, ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ 30 ਤਰੀਕ ਤੱਕ ਸਾਨੂੰ ਉਹਨਾਂ ਦੀ ਸ਼ਨਾਖਤ ਚਾਹੀਦੀ ਆ, ਉਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਆ। ਉਹਨਾਂ ਦਾ ਟਾਈਮ ਜਿਹੜਾ ਉਹ ਖਤਮ ਹੋ ਚੁੱਕਿਆ ਤੇ ਹੁਣ ਅਸੀਂ 30 ਤਰੀਕ ਤੋਂ ਬਾਅਦ ਸਾਡਾ ਅਗਲਾ ਮੁੱਦਾ ਜਿਹੜਾ ਸਟੈਪ ਹੋਏਗਾ ਵੀ ਅਸੀਂ ਜਾ ਕੇ ਐਸਐਸਪੀ ਦਫ਼ਤਰ ਦੇ ਬਾਹਰ ਥਾਲੀਆਂ ਤੇ ਤਾਲੀਆਂ ਨਾਲ ਉਹਨਾਂ ਨੂੰ ਜਗਾਵਾਂਗੇ ਕਿ ਜਿਹੜੇ ਵੈਰੀਫਿਕੇਸ਼ਨ ਜਿਹਨਾਂ ਦੀ ਨਹੀਂ ਹੋਈ, ਜਾਂ ਤੇ ਉਹਨਾਂ ਦੇ ਪਰਚੇ ਕੱਟੇ ਜਾਣ ਤੇ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਖੁੱਲ੍ਹ ਕੇ ਕੀਤੀ ਜਾਏ। ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਵੀ ਚੁੱਕੀ ਆ, ਉਹਨਾਂ ਦੇ ਆਧਾਰ ਕਾਰਡ ਡੁਪਲੀਕੇਟ ਨੇ ਜਾਂ ਓਰੀਜਨਲ ਨੇ, ਉਹ ਵੀ ਚੈੱਕ ਕੀਤੇ ਜਾਣ। ਸ਼ਹਿਰ ਦੇ ਵਿੱਚ ਜਿੰਨੇ ਕਿਰਾਏ ਤੇ 1.5 ਲੱਖ ਕਿਰਾਇਆ ਲੈ ਕੇ 80-80 ਹਜ਼ਾਰ ਕਿਰਾਏ ਤੇ ਦੁਕਾਨਾਂ ਲਈਆਂ ਨੇ, ਉਹਨਾਂ ਦਾ ਵੀ ਥੋੜਾ ਬੈਕਗ੍ਰਾਉਂਡ ਚੈੱਕ ਕੀਤੀ ਜਾਏ। ਜੇ ਆਪਾਂ 1.5 ਲੱਖ ਰੁਪਈਆ ਜੇ ਕੋਈ ਦੁਕਾਨਦਾਰ ਕਿਰਾਇਆ ਦੇ ਰਿਹਾ ਤੇ ਉਹਦੇ ਵਿੱਚ 10 ਮੁਲਾਜ਼ਮ ਹੀ ਕੰਮ ਕਰ ਰਹੇ ਆ, ਉਹਨਾਂ ਦਾ ਟੋਟਲ ਖਰਚਾ ਇੱਕ ਮਹੀਨੇ ਦਾ 3 ਲੱਖ ਰੁਪਈਆ, ਸਾਲ ਦਾ 36 ਲੱਖ ਰੁਪਈਆ ਬਣਦਾ। ਜੇ 36 ਲੱਖ ਇੱਕ ਦੁਕਾਨਦਾਰ ਕਿੱਥੋਂ ਕੱਢਦਾ? ਇਹ ਬੜਾ ਸੋਚਣ ਦਾ, ਗਹਿਰਾਈ ਨਾਲ ਸੋਚਣ ਦਾ ਹੈਗਾ ਜੀ ਮੁੱਦਾ। ਇਹ ਸੋਚਣਾ ਚਾਹੀਦਾ, ਇਹ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਕਰਨਾ ਚਾਹੀਦਾ ਵੀ ਇੰਨੇ ਪੈਸੇ ਇਹਨਾਂ ਨੂੰ ਕਿੱਥੋਂ ਆ ਰਹੇ ਆ। ਸਾਡੇ ਸ਼ਹਿਰ ਦੇ ਵਿੱਚ ਇੰਨਾ ਕਾਰੋਬਾਰ ਨਹੀਂ ਹੈਗਾ ਜਿਹੜਾ ਕਿ ਇਹਨਾਂ 36 ਲੱਖ ਰੁਪਏ ਸਾਲ ਦਾ ਕਮਾ ਲੈਣ। ਇਹ ਕੋਈ ਫੈਕਟਰੀ ਤੇ ਲਾਈ ਨਹੀਂ, ਦੁਕਾਨਦਾਰ ਇੰਨੀ ਕਮਾਈ ਨਹੀਂ ਕਰ ਸਕਦਾ।
ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਉਹ ਕ੍ਰਿਮੀਨਲ ਵੀ ਹੋ ਸਕਦੇ ਆ?
ਬਿਲਕੁਲ ਜੀ ਬਿਲਕੁਲ, ਇਹ ਬਾਰਡਰ ਏਰੀਆ ਬਿਲਕੁਲ ਬਾਰਡਰ ਪਾਕਿਸਤਾਨ ਦੇ ਨਾਲ ਸਾਡਾ ਗੁਰਦਾਸਪੁਰ ਏਰੀਆ ਪੈਂਦਾ, ਸਾਨੂੰ ਨਹੀਂ ਪਤਾ ਉਹ ਗੁਰਦਾਸਪੁਰ ਦੇ ਵਿੱਚ ਕਿਸ ਮਕਸਦ ਲਈ ਆਏ ਆ। ਉਹ ਬੰਗਲਾਦੇਸ਼ ਤੋਂ ਆਏ ਆ, ਪਾਕਿਸਤਾਨ ਚੋਂ ਆਏ ਆ, ਅਫਗਾਨਿਸਤਾਨ ਤੋਂ ਆਏ ਆ, ਕਿਉਂਕਿ ਅੱਜ ਕੱਲ੍ਹ ਤੇ ਜਿਹੜਾ ਸੁਵਿਧਾ ਕੇਂਦਰ ਆ, ਉੱਥੇ ਵਿੱਚ ਵੀ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ 5-500 ਰੁਪਈਆ ਦੇ ਕੇ, 1000-1000 ਰੁਪਈਆ ਦੇ ਕੇ ਡੁਪਲੀਕੇਟ ਆਧਾਰ ਕਾਰਡ ਵੀ ਬਣਾ ਲੈਂਦੇ ਨੇ। ਐਮਸੀ ਕੋ ਜਾ ਕੇ, ਜੇ ਕੋਈ ਕਿਰਾਏ ਤੇ ਆਇਆ ਵਾ, ਜੇ ਕਿਸੇ ਦਾ ਵਾਕਫ ਆ ਤੇ ਉਹਨੂੰ ਨਾਲ ਲੈ ਕੇ ਜਾ ਕੇ ਐਮਸੀ ਕੋ ਮੋਹਰ ਲਵਾ ਕੇ ਫਾਰਮ ਤੇ, ਤੇ ਜਾ ਕੇ ਵੈਰੀਫਿਕੇਸ਼ਨ ਕਰਾ ਕੇ ਤੇ ਉਹ ਜਾ ਕੇ ਆਪਣਾ ਆਧਾਰ ਕਾਰਡ ਬਣਾ ਦੇ। ਉਹ ਵੀ ਗਲਤ ਆ। ਅਸੀਂ ਤੇ ਐਮਸੀ, ਜਿਹੜੇ ਵਾਰਡਾਂ ਦੇ ਐਮਸੀ ਆ, ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਆਹ ਕੰਮ ਨਾ ਕਰੋ। ਸਾਡੇ ਗੁਰਦਾਸਪੁਰ ਦੇ ਵਿੱਚ ਇਹ ਬਹੁਤ ਵੱਡਾ ਖਤਰਾ ਆ, ਇਹਨਾਂ ਤੋਂ ਬਚਾਓ।
ਪਹਿਲੇ ਵੀ ਪੁਲਿਸ ਅੱਗੇ ਤੁਸੀਂ ਧਰਨਾ ਲਾਉਣ ਦਾ ਪਲਾਨ ਕੀਤਾ ਸੀ ਐਸਐਸਪੀ ਆਫਿਸ ਅੱਗੇ, ਲੇਕਿਨ ਐਡਮਿਨਿਸਟ੍ਰੇਸ਼ਨ ਹਰਕਤ ਵਿੱਚ ਆ ਗਿਆ ਸੀ। ਸੈਟੀਸਫਾਈਡ ਨਹੀਂ ਹੋ ਉਹਨਾਂ ਦੀ ਕਾਰਵਾਈ ਤੋਂ?
ਨਹੀਂ, ਅਜੇ ਤਾਂ ਅਸੀਂ ਕੋਈ ਸੈਟੀਸਫਾਈ ਜੇ ਅਸੀਂ ਤੇ ਉਹਨਾਂ ਕੋਲ ਦੇਖਾਂਗੇ ਜੇ ਉਹਨਾਂ ਨੇ ਵੈਰੀਫਿਕੇਸ਼ਨ ਕਿੱਥੋਂ ਕਿੱਥੋਂ ਦੀ ਕੀਤੀ ਆ ਤੇ ਕਿੰਨਾ ਕਿੰਨਾ ਦੀ ਕੀਤੀ ਆ। ਹੁਣ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ, ਅਸੀਂ ਉਹਨਾਂ ਦਾ ਰਿਕਾਰਡ ਬਣਾ ਲਿਆ ਵਾ, ਅਸੀਂ ਉਹਨਾਂ ਦੇ ਮਾਲਕਾਂ ਦੇ ਨਾਂ ਲਿਖ ਲਏ ਆ, ਅਸੀਂ ਉਹਨਾਂ ਮਾਲਕਾਂ ਦੇ ਪਰਚੇ ਕਰਾਵਾਂਗੇ ਜਿਨ੍ਹਾਂ ਨੇ ਅਜੇ ਤੱਕ ਵੈਰੀਫਿਕੇਸ਼ਨ ਨਹੀਂ ਕਰਾਈ। ਜੇ ਇੱਕ ਘਰ ਵਿੱਚ 20 20, 30 30, 40 40 ਬੰਦਿਆਂ ਤੱਕ ਵੀ ਇੱਕ ਘਰ ਵਿੱਚ ਰਹਿ ਰਹੇ ਆ, ਇੱਕ ਘਰ ਵਿੱਚ ਇੰਨੇ ਇੰਨੇ ਬੰਦੇ ਰਹਿ ਗਏ, ਜੇ 40 ਬੰਦੇ ਜਾਂ 20 ਰਹਿ ਰਹੇ ਆ, ਦੋਵਾਂ ਦੀ ਵੈਰੀਫਿਕੇਸ਼ਨ ਹੋ ਗਈ ਤੇ ਬਾਕੀ 18 ਦੀ ਵੈਰੀਫਿਕੇਸ਼ਨ ਕੌਣ ਕਰਾਊ?
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਬੰਦੇ ਟ੍ਰੇਸ ਕੀਤੇ ਆ ਜਿਨ੍ਹਾਂ ਨੇ ਵੈਰੀਫਿਕੇਸ਼ਨ ਹਜੇ ਤੱਕ ਨਹੀਂ ਕਰਵਾਈ, ਲੱਗਦਾ ਕਿ ਉਹ ਕ੍ਰਿਮੀਨਲ ਹੋ ਸਕਦੇ ਆ?
ਬਿਲਕੁਲ ਜੀ ਬਿਲਕੁਲ, ਜਿਹੜੇ ਥਾਣੇ ਨਹੀਂ ਪਹੁੰਚਦੇ ਉਹਨਾਂ ਨੂੰ ਕੋਈ ਡਰ ਹੋਏਗਾ ਤਾਂ ਹੀ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕਰਾਈ।
ਹਨੂੰਮਾਨ ਚੌਂਕ 'ਚ ਸਨਾਤਨ ਕ੍ਰਾਂਤੀ ਦੇ ਦਲ ਵੱਲੋਂ ਮੀਟਿੰਗ ਰੱਖੀ ਗਈ ਸੀ। ਸਾਡਾ ਮੰਤਵ ਇੱਕੋ ਸੀ ਕਿ ਅਸੀਂ ਇੱਕ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਬਾਹਰੋਂ ਆਏ ਦੇ ਨੇ, ਉਹਨਾਂ ਦੀ ਪਛਾਣ ਕੀਤੀ ਜਾਵੇ ਔਰ ਕੁਝ ਪੱਧਰ ਤੱਕ ਕਾਰਵਾਈ ਹੋਈ ਵੀ ਹੈਗੀ ਆ, ਲੇਕਿਨ ਜਿਹੜੀ ਪਹਿਚਾਣ ਜਿਨ੍ਹਾਂ ਨੇ ਦਿੱਤੀ ਆ ਆਪਣੀ, ਉਹ ਤੇ ਜੈਨੂਅਨ ਹੈ, ਪਰ ਜਿਨ੍ਹਾਂ ਦੀ ਪਹਿਚਾਣ ਨਹੀਂ ਹੋਈ, ਕੁਝ ਬੰਦੇ ਆਪਾਂ ਟਰੇਸ ਕੀਤੇ ਨੇ, ਉਹ ਬੰਦੇ ਅਪਰਾਧਿਕ ਛਵੀ ਦੇ ਲੱਗਦੇ ਨੇ ਜਿਹੜੇ ਆਪਣੀ ਪਹਿਚਾਣ ਨਹੀਂ ਦੇ ਰਹੇ। ਤੇ ਪ੍ਰਸ਼ਾਸਨ ਨੂੰ ਅਸਾਂ 30 ਤਰੀਕ ਤੱਕ ਦਾ ਟਾਈਮ ਦਿੱਤਾ ਸੀ, ਅੱਜ 2 ਤਰੀਕ ਨੂੰ ਇਸੇ ਕਾਰਨ ਮੀਟਿੰਗ ਰੱਖੀ ਆ। ਅਗਰ ਪ੍ਰਸ਼ਾਸਨ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਦੀ ਪਹਿਚਾਣ ਨਹੀਂ ਮਤਲਬ ਕਿ ਸਾਡੇ ਸਾਹਮਣੇ ਪੇਸ਼ ਕੀਤੀ, ਤਾਂ ਅਸੀਂ ਫਿਰ ਮੰਗ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਬਾਈ ਨੇਮ ਉਹਨਾਂ ਦੇ ਪਰਚੇ ਕੀਤੇ ਜਾਣ।
ਤੁਸੀਂ ਟ੍ਰੇਸ ਕਰ ਲਏ ਆ ਬੰਦੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਕਰਵਾਈ?
ਦੇਖੋ, ਸਾਡੇ ਗਰੁੱਪ ਨੇ ਸਨਾਤਨ ਕ੍ਰਾਂਤੀ ਦਲ ਸ਼ਹਿਰ ਵਿੱਚ ਕਾਫੀ ਫੈਲ ਚੁੱਕਾ ਵਾ ਔਰ ਸਾਡੇ ਹਰ ਗਰੁੱਪ ਦੇ ਮੈਂਬਰਸ ਵੱਖੋ ਵੱਖ ਏਰੀਏ 'ਚ ਜਿੱਥੇ ਰਹਿੰਦੇ ਨੇ, ਆਪਾਂ ਹਰ ਕਿਸੇ ਨੇ ਕੋਈ 5-5, 7-7 ਬੰਦੇ ਟਰੇਸ ਕੀਤੇ ਆ ਜਿਨ੍ਹਾਂ ਦੀ ਅਜੇ ਤੱਕ ਕੀ ਪਹਿਚਾਣ ਨਹੀਂ ਹੋ ਸਕੀ।
ਕੀ ਕਾਰਵਾਈ ਚਾਹੁੰਦੇ ਹੋ ਉਹਨਾਂ ਤੋਂ?
ਅਸੀਂ ਉਹਨਾਂ ਦੇ ਚਾਹੁੰਦੇ ਆ ਕਿ ਜਿਨ੍ਹਾਂ ਨੇ ਆਪਣੀ ਪਹਿਚਾਣ ਨਹੀਂ ਅਜੇ ਤੱਕ ਥਾਣੇ 'ਚ ਜਮ੍ਹਾਂ ਕਰਾਈ, ਉਹਨਾਂ ਦੇ ਬਾਈ ਨੇਮ ਪਰਚੇ ਹੋਣੇ ਚਾਹੀਦੇ ਨੇ।